ਲਓ ਵੀ, ਰਸ਼ੀਅਨ ਟੈਂਕ ਨੇ ਇੱਕ ਨਵੀਂ ਗੇਮ ਕੱਢੀ ਆ ਤੇ ਹੁਣ ਆਪਾਂ ਨੂੰ ਦੱਸੂਗਾ, ਇਹਦੇ ਨਾਲ ਆਪਾਂ ਖੇਡਣੀ ਆ। ਚੱਲ ਵੀ ਦੱਸ ਕੀ ਖੇਡਣਾ? ਕਿਵੇਂ, ਕਿਵੇਂ, ਕੀ?
ਆ ਦੇਖੋ, ਮਤਲਬ ਆ ਕਿੱਥੇ ਵੀ ਆਇਆ। ਹਾਂ। ਆ ਦੇਖੋ, ਮੈਂ ਤਿੰਨ ਆਇਆ। ਹਾਂ। ਆ ਦੇਖੋ, ਮੈਂ ਐਵੇਂ ਤਿੰਨ ਮਾਰੂੰਗਾ।
ਅੱਛਾ, ਜਿੰਨੇ ਜਿੰਨੇ ਆ ਗਏ ਓਨੇ ਲੱਫੜ ਮਾਰਨੇ ਆ। ਚਲੋ ਠੀਕ ਆ।
ਟੱਪ ਕੇ ਨਹੀਂ ਮਾਰਨਾ ਕਿਤੇ।
ਆਹੋ, ਹੌਲੀ ਚੱਲ, ਚੱਲ। ਕਿੰਨੇ ਆ ਗਏ?
ਪੰਜ।
ਤੂੰ ਨਾ ਬੋਲ ਕੇ ਦੱਸ, ਦੁਬਾਰਾ ਦੱਸ, ਤੂੰ ਨਹੀਂ ਦੱਸਣਾ ਬੋਲ ਕੇ, ਦੁਬਾਰਾ ਕਰ। ਚੱਲ। ਕਿੰਨੇ ਨੇ? ਕਿੰਨੇ ਨੇ?
ਪੰਜ।
ਹੈਂ? ਪੰਜ ਨੇ? ਧਿਆਨ ਨਾਲ ਦੇਖ ਲੈ।
ਇੱਕ, ਦੋ, ਤਿੰਨ, ਚਾਰ, ਪੰਜ। ਪੰਜ ਨੇ।
ਜੇ ਨਾ ਹੋਏ ਪੰਜ ਫੇਰ?
ਪੰਜ ਨੇ, ਆ ਦੇਖੋ।
ਆ ਦਿਖਾ ਇੱਧਰ ਮੈਨੂੰ ਦਿਖਾ, ਪੰਜ ਨੇ? ਆ ਦਿਖਾ ਕਿੰਨੇ, ਗਿਣ ਕਿੰਨੇ ਕਿੰਨੇ ਨੇ?
ਆ ਨਹੀਂ ਹੈਗਾ।
ਉਹ ਇਹੀ ਸੀ।
1, 2, 3, 4, 5, 6, 6।
ਫੇਰ ਤੂੰ ਕਿਵੇਂ ਕਹਿੰਦਾ ਪੰਜ ਨੇ?
ਆ ਨਹੀਂ।
ਉਹ ਤੇਰੇ ਪੈਣਗੇ ਹੁਣ, ਤੂੰ ਗਲਤ ਗਿਣਿਆ। ਇੱਧਰ ਆ, ਇੱਧਰ ਕਰ, ਇੱਧਰ ਕਰ। ਇੱਕ, ਦੋ, ਤਿੰਨ, ਚਾਰ, ਪੰਜ, ਛੇ। ਹੁਣ ਮੇਰੀ ਵਾਰੀ ਹੈ।
ਦੇਖੋ। ਕਿੰਨੇ?
ਤਿੰਨ। ਇੱਧਰ ਆ। ਇੱਕ, ਦੋ, ਤਿੰਨ। ਚੱਲ ਹੁਣ ਤੇਰੀ ਵਾਰੀ।
ਅਬ ਦੇਖ ਰਹਾ, ਅਬ ਤੂੰ ਦੇਖ ਰਹਾ, I think ਉਹ ਛੇ ਆ।
ਚੱਲ।
ਆਏ।
ਕਿੰਨੇ ਨੇ? ਕਿੰਨੇ ਨੇ?
ਇੱਕ ਮਿੰਟ।
ਬੋਲ ਕੇ ਦੱਸ ਪਹਿਲਾਂ, ਦੇਖੇ ਤੂੰ। ਕਿੰਨੇ ਆਏ ਹੋਏ ਨੇ?
6।
ਆ 6 ਨੇ, ਦੇਖ ਇੱਧਰ ਪਹਿਲਾਂ।
ਆ
ਓਏ, ਆ ਲੈ, ਦੇਖ ਲੈ ਕਿੰਨੇ ਨੇ।
ਦੋ।
ਬਸ ਫਿਰ ਇੱਧਰ ਆ।